ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਮੀਜ਼ ਦੀ ਜਿਹੜੀ ਪਰਫੈਕਟ ਫਿਟਿੰਗ ਆ ਉਹ ਕਿਵੇਂ ਆਉਂਦੀ ਆ। ਇਹਦੇ ਨਾਲ ਜਿਹੜਾ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਐਦਾਂ ਜੇ ਤੁਸੀਂ ਫਿਟਿੰਗ ਲਾਓਗੇ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਕਮੀਜ਼ ਦੀ ਫਿਟਿੰਗ ਆ ਉਹ ਆਊਗੀ। ਆ ਦੇਖੋ, ਹੁਣ ਇਹ ਆਪਣਾ ਕਮੀਜ਼ ਆ ਤੇ ਇਹਦੇ ਉੱਤੇ ਆਪਾਂ ਨੇ ਕਟਿੰਗ ਕਰਨ ਲੱਗੇ ਆਪਾਂ ਟੱਕ ਲਾ ਲੈਂਦੇ ਹੁੰਦੇ ਆ ਹਿੱਪ ਦੇ। ਆ ਦੇਖੋ, ਹਿੱਪ ਦੇ ਟੱਕ ਲਾਏ ਨੇ ਆਪਾਂ, ਹਿੱਪ ਦੇ ਹਿੱਪ ਦੇ ਨਿਸ਼ਾਨਾਂ ਨਾਲ ਮਿਲਾ ਲੈਣੇ ਨੇ ਤੇ ਪਿੱਛੇੋਂ ਆਪਣਾ ਇੰਨਾ ਕੱਪੜਾ ਜਿਹੜਾ ਪਿਛਲੇ ਪੱਲੇ ਦਾ ਉਹ ਵਧੂਗਾ ਤੇ ਸਾਈਡਾਂ ਤੋਂ ਵੀ ਥੋੜਾ ਥੋੜਾ ਵਧੂਗਾ, ਕਿਉਂਕਿ ਆਪਾਂ ਪਲੇਟਾਂ ਪਾ ਲਈਆਂ ਮੂਹਰਲੇ ਪੱਲੇ ਤੇ, ਤਾਂ ਕਰਕੇ ਜਿਹੜਾ ਪਿਛਲਾ ਪੱਲਾ ਉਹ ਬੜਾ ਰਹਿ ਜਾਂਦਾ ਤੇ ਛੋਟਾ। ਤੇ ਹੁਣ ਇਹਦੀ ਆਪਣੀ ਜਿਹੜੀ ਉੱਪਰਲੀ ਫਿਟਿੰਗ ਆ ਕਮੀਜ਼ ਦੀ, ਉੱਤੋਂ ਹੈਗੀ ਆ ਆਪਣੀ ਛਾਤੀ ਕੋਲੋਂ ਵੀਹ ਇੰਚ। ਆਪਾਂ ਦੇਖੋ ਜਿਹੜਾ ਆਪਣਾ ਨੈਕ ਆ ਉੱਥੋਂ ਸੈਂਟਰ ਆ ਇਹਦਾ, ਨੈਕ ਦੇ ਸੈਂਟਰ ਤੋਂ ਦਸ ਇੰਚ ਦੂਏ ਪਾਸੇ ਇੱਧਰਲੀ ਸਾਈਡ ਨੂੰ ਨਿਸ਼ਾਨ ਲਾ ਲੈਣਾ ਆ ਤੇ ਦਸ ਇੰਚ ਦੂਜੀ ਸਾਈਡ ਨੂੰ ਨਿਸ਼ਾਨ ਲਾ ਲੈਣਾ ਆ। ਮਤਲਬ ਆਪਣਾ ਵੀਹ ਇੰਚ ਜਿਹੜੀ ਛਾਤੀ ਆ ਉਹਦਾ ਨਿਸ਼ਾਨ ਲਾ ਕੇ ਆਪਾਂ ਤਿਆਰ ਕਰ ਲੈਣਾ ਵੀਹ ਇੰਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਕਮਰ ਦਾ ਨਿਸ਼ਾਨ ਲਾਉਣਾ ਆ। ਕਮਰ ਦਾ ਨਿਸ਼ਾਨ ਆ ਜਿਹੜਾ ਉਹ ਆਪਣਾ ਪਲੇਟਾਂ ਤੋਂ ਜਿਹੜਾ ਨੀਚੇ ਲੱਗੂਗਾ ਤੇ ਆਪਾਂ ਕਮੀਜ਼ ਦਾ ਸੈਂਟਰ ਕਰਾਂਗੇ ਪਹਿਲਾਂ ਚੌਵੀ ਆ ਬਾਰਾਂ ਇੰਚ ਤੇ। ਆ ਦੇਖੋ, ਆਪਾਂ ਨੇ ਜਿਹੜੀ ਲਾਈਨ ਤੁਹਾਨੂੰ ਦੀਂਹਦੀ ਹੈ ਸੈਂਟਰ ਵਾਲੀ, ਪਹਿਲਾਂ ਹੀ ਆਪਾਂ ਪ੍ਰੈਸ ਨਾਲ ਕਰੀ ਹੋਈ ਹੈ ਸੈੱਟ। ਤੇ ਅਠਾਰਾਂ ਇੰਚ ਜਿਹੜੀ ਆਪਣੀ ਕਮਰ ਦਾ ਨਿਸ਼ਾਨ ਆ, ਨੌ ਇੰਚ ਆਪਾਂ ਨੇ ਇੱਕ ਸਾਈਡ ਨੂੰ ਲੈ ਲੈਣਾ ਹੈ, ਹਾਫ ਮਤਲਬ ਨੌ ਦੂਜੇ ਨੂੰ ਪਾਸੇ ਨੂੰ ਲੈ ਲੈਣਾ ਤੇ ਅਠਾਰਾਂ ਇੰਚ ਦਾ ਜਿਹੜਾ ਇਹ ਆਪਣਾ ਕਮਰ ਤਿਆਰ ਹੋ ਜੂਗੀ ਅਠਾਰਾਂ ਇੰਚ। ਇੱਦਾਂ ਜਿਹੜੀ ਆਪਣੀ ਫਿਟਿੰਗ ਆ ਉਹ ਸਹੀ ਆਊਗੀ ਜੇ ਤੁਸੀਂ ਇੱਦਾਂ ਜਿਹੜੀ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਾਓਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਸਾਈਡ ਸਿਲਾਈ ਆ ਉਹਦਾ ਨਿਸ਼ਾਨ ਲਾਉਣਾ ਆ। ਵੈਸੇ ਤਾਂ ਆਪਾਂ ਨੇ ਆਹ ਦੇਖੋ ਕਟਿੰਗ ਕਰਨ ਲੱਗੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਆਪਣੇ ਕਮੀਜ਼ ਦੀ ਕਟਿੰਗ ਆਪਣੇ ਚੈਨਲ Arsh boutique ਤੇ। ਇਹ ਆਪਣੀ ਜਿਹੜੀ ਹਿੱਪ ਦਾ ਨਿਸ਼ਾਨ ਆ ਜਿਹੜਾ ਉੱਪਰੋਂ ਸਾਈਡ ਸਿਲਾਈ ਦਾ ਲੱਗਿਆ ਹੋਇਆ, ਨਹੀਂ ਆਪਾਂ ਪੰਦਰਾਂ ਇੰਚ ਤੇ ਜਿਹੜੀ ਇਹ ਸਾਈਡ ਸਿਲਾਈ ਲਾਵਾਂਗੇ, ਸਾਢੇ ਚੌਦਾਂ ਇੰਚ ਤੇ ਜਿਹੜੀ ਇਹ ਤਿਆਰ ਹੋਣੀ ਆ, ਦੋਵੇਂ ਸਾਈਡਾਂ ਤੋਂ ਲਾ ਲਾਂਗੇ। ਇੱਧਰ ਵੀ ਦੇਖੋ ਟੱਕ ਲੱਗਿਆ ਹੋਇਆ ਆਪਣਾ। ਤੇ ਆਪਾਂ ਕਮੀਜ਼ ਦਾ ਪੂਰਾ ਜਿਹੜਾ ਲੈ ਕੇ ਸੈਂਟਰ ਕਰਾਂਗੇ ਪੱਚੀ ਇੰਚ ਆ ਸੈਂਟਰ ਆਪਣਾ ਸਾਢੇ ਬਾਰਾਂ ਤੇ। ਵੈਸੇ ਤੁਸੀਂ ਆਪਾਂ ਜ਼ਿਆਦਾ ਕਟਿੰਗ ਕਰਦੇ ਹੁੰਦੇ ਆ ਕਮੀਜ਼ ਦੀ ਹਾਫ ਕਰਕੇ, ਉਦੋਂ ਆਪਾਂ ਪ੍ਰੈਸ ਫੇਰ ਲਾਂਗੇ ਤਾਂ ਆਪਣਾ ਹਾਫ ਆ ਜਿਹੜਾ ਉਹ ਸਹੀ ਰਹੂਗਾ, ਆ ਲਾਈਨ ਬਣ ਜੂਗੀ ਵਿੱਚ। ਜਿਹੜੀ ਇਹਦੀ ਹਿੱਪ ਆ ਉਹ ਇੱਕੀ ਇੰਚ ਆ, ਹਾਫ ਆ ਗਿਆ ਸਾਢੇ ਦਸ ਇੰਚ। ਸਾਢੇ ਦਸ ਇੰਚ ਇੱਧਰ ਨੂੰ ਨਿਸ਼ਾਨ ਲਾਵਾਂਗੇ, ਸਾਢੇ ਦਸ ਹੀ ਦੂਜੇ ਪਾਸੇ ਨੂੰ ਨਿਸ਼ਾਨ ਲਾਵਾਂਗੇ।
ਇਹ ਇੱਕੀ ਇੰਚ ਦਾ ਜਿਹੜਾ ਆਪਣਾ ਹਿੱਪ ਆ, ਇਹ ਦੇਖੋ ਇੱਥੋਂ ਆਪਣਾ ਜਿਹੜਾ ਥੋੜ੍ਹਾ ਜਿਹਾ ਵਿੱਚ ਨੂੰ ਨਿਸ਼ਾਨ ਜਾਊਗਾ, ਇਹ ਟੇਢਾ ਕਰ ਲਓਗੇ। ਇੱਧਰੋਂ ਵੀ ਸੇਮ ਐਦਾਂ ਹੀ। ਇਹ ਦੇਖੋ ਆਪਣਾ ਜਿਹੜੀ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲੱਗ ਗਏ। ਹੁਣ ਇਹਨੂੰ ਆਪਾਂ ਨੇ ਸਿਲਾਈ ਕਰਨ ਲੱਗੇ ਧਿਆਨ ਨਾਲ ਦੇਖੋ ਵੀ ਜਦ ਆਪਾਂ ਕਟਿੰਗ ਕਰਦੇ ਹਾਂ, ਇਹ ਆਪਣਾ ਟੱਕ ਲਾਏ ਹੋਏ ਨੇ ਹਿੱਪ ਦੇ ਨਿਸ਼ਾਨ ਦੇ, ਥੋੜ੍ਹਾ ਜਿਹਾ ਇੱਥੋਂ ਟੱਕ ਦਾ ਟੱਕ ਨਿਸ਼ਾਨ ਮਿਲਾ ਕੇ ਉੱਪਰੋਂ ਦੇਖੋ ਆਪਣਾ ਜਿਹੜਾ ਆਹ ਕਮੀਜ਼ ਆ ਪਿਛਲਾ ਪੱਲਾ ਉਹ ਵਧੂਗਾ। ਇਹ ਆਪਾਂ ਕਟਿੰਗ ਕਰ ਦੇਣੀ ਆ ਤੇ ਸਾਈਡ ਤੋਂ ਵੀ ਜਿਹੜਾ ਆਪਣਾ ਪੱਲਾ ਉਹ ਵੱਧ ਜੂਗਾ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਸਿਲਾਈ ਕਰਨ ਤੋਂ ਬਾਅਦ, ਫਿਰ ਉਸ ਤੋਂ ਬਾਅਦ ਜਿਹੜੀਆਂ ਆਪਾਂ ਨੇ ਬਾਹਾਂ ਨੇ ਉਹ ਅਟੈਚ ਕਰ ਲੈਣੀਆਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, Arsh boutique ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਆਪਣਾ ਦੇਖਿਓ ਆ ਕਮੀਜ਼ ਦੀ ਫਿਟਿੰਗ ਆ ਜਿਹੜੀ ਬਹੁਤ ਹੀ ਪਰਫੈਕਟ ਆਊਗੀ। ਇਹਦੇ ਨਾਲ ਆਪਣਾ ਜਿਹੜਾ ਗਲਾ ਆ ਉਹ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਜਿਹੜੀ ਆਪਾਂ ਕਾਟ ਪਾ ਦਿੰਦੇ ਆ ਇਹਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।